ਕਿ ਜਿਹੜੇ BJP ਦੇ ਵੱਡੇ ਅੱਜ ਹਮਾਇਤੀ ਬਣੇ ਨੇ, ਫਿਰ ਉਹਨਾਂ ਨੂੰ ਸ਼ੁਭਕਰਨ ਦੀ ਮੌਤ ਨਜ਼ਰ ਨਹੀਂ ਆਉਂਦੀ?
ਗਰੀਬ ਅੱਜ ਵੀ ਕਹਿੰਦਾ ਮੈਨੂੰ ਕਣਕ ਨਹੀਂ ਮਿਲਦੀ, ਫਿਰ ਕਣਕ ਜਾਂਦੀ ਕਿੱਥੇ?
ਨਹੀਂ, ਕਿਸਾਨ ਜਥੇਬੰਦੀਆਂ ਨੇ ਕਣਕ ਥੋੜਾ ਦੇਣੀ, ਕਣਕ ਤੇ ਸੱਤਾਧਾਰੀ ਸਰਕਾਰ ਨੇ ਦੇਣੀ ਹੁੰਦੀ ਹੈ ਨਾ।
5 ਲੱਖ ਦਾ ਕਾਰਡ ਮੋਦੀ ਸਰਕਾਰ ਦੇ ਦਿੰਦੀ ਆ, ਠੀਕ ਹੈ ਜੀ। ਫਲੱਸ਼ਾਂ ਦੇ ਪੈਸੇ ਮੋਦੀ ਸਰਕਾਰ ਦਿੰਦੀ ਜਿਹੜੇ ਸਾਡੇ ਤੱਕ ਨਹੀਂ ਪਹੁੰਚੇ। ਕੋਠਿਆਂ ਦਾ 2.5-2.5 ਲੱਖ ਰੁਪਈਆ ਰੰਗ ਤੱਕ ਮੋਦੀ ਸਰਕਾਰ ਦਿੰਦੀ ਜਿਹੜਾ ਸਾਡੇ ਤੱਕ ਨਹੀਂ ਪਹੁੰਚਿਆ।
ਤੁਹਾਨੂੰ ਕਮੈਂਟ ਇਹ ਵੀ ਆਉਣਗੇ ਕਿ ਕੁਝ ਜਿਹੜੇ ਪਿੰਡ ਦੇ ਚੌਧਰੀ ਨੇ, ਉਹ ਆਪਣੀ ਚੌਧਰ ਜਮਾਉਣ ਦੀ ਖਾਤਰ ਕਿਸੇ ਮਾਂ ਦੇ ਪੁੱਤ ਨੂੰ ਵੱਜੀਆਂ ਹੋਈਆਂ ਗੋਲੀਆਂ ਵੀ ਭੁੱਲ ਗਏ।
ਨਾਂ ਲੈਣਾ ਜ਼ਰੂਰੀ ਨਹੀਂ ਹੁੰਦਾ। ਉਹਦੇ ਵਿੱਚ ਕੀ ਹੁੰਦਾ, ਵੇਖੋ ਸੁਣੋ ਜੀ, ਉਹਦੇ ਵਿੱਚ ਕੀ ਹੁੰਦਾ ਵਾ, ਭਾਈਚਾਰਕ ਸਾਂਝ ਟੁੱਟਦੀ ਆ। ਅਸੀਂ ਨਹੀਂ
ਐਦਾਂ ਨਹੀਂ ਭਾਈਚਾਰਕ ਸਾਂਝ ਟੁੱਟੂਗੀ। ਉਹ ਮੰਨਦੇ ਨੇ ਕਿ ਸਾਡਾ ਨੌਜਵਾਨ ਸ਼ਹੀਦ ਹੋ ਗਿਆ, ਨੌਜਵਾਨ ਦੇ ਗੋਲੀਆਂ ਵੱਜ ਗਈਆਂ ਤੇ ਇਹਨਾਂ ਨੇ ਸਾਡੇ ਜ਼ਖਮਾਂ ਤੇ ਲੂਣ ਪਾਤਾ, ਬੂਥ ਲਾ ਕੇ।
ਅੰਮ੍ਰਿਤਪਾਲ ਬਹੁਤ ਸੋਹਣਾ ਕੰਮ ਕਰ ਰਿਹਾ। ਅਸੀਂ ਨਸ਼ਾ ਛਾਊ ਨੂੰ ਅਸੀਂ ਖੁਦ ਆਂਹਦੇ ਨਸ਼ੇ ਵਾਲੇ ਬੰਦੇ ਨੂੰ ਵੀ ਨਹੀਂ ਇਹ ਕਰਨਾ ਅਸੀਂ।
ਅਜਿਹਾ ਕੂੜ ਪ੍ਰਚਾਰ ਵੀ
ਸਾਡੇ ਵਿੱਚ ਨਹੀਂ ਇਹ ਭਾਈਚਾਰੇ ਦੀ ਸਾਂਝ ਟੁੱਟ ਸਕਦੀ। ਅੰਮ੍ਰਿਤਪਾਲ ਨੂੰ ਅਸੀਂ ਅੱਜ ਵੀ ਮਤਲਬ ਓਨਾ ਹੀ ਮੰਨਦੇ ਹਾਂ। ਅਸੀਂ ਖੁਦ ਮਹਾਰਾਜ ਨੂੰ ਮੰਨਣ ਵਾਲੇ ਆ, ਅੰਮ੍ਰਿਤ ਛਕਿਆ।
ਅੱਜ 1 ਜੂਨ 2024 ਨੂੰ ਵੋਟਾਂ ਦਾ ਦਿਨ ਹੈ, ਤਾਂ ਇਸੇ ਦੇ ਮੱਦੇਨਜ਼ਰ ਪੰਜਾਬ ਦੇ 13 ਹਲਕਿਆਂ ਦੇ ਵਿੱਚ ਲੋਕ ਸਭਾ ਦੀਆਂ ਇਲੈਕਸ਼ਨਸ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਇਸੇ ਨੂੰ ਲੈ ਕੇ ਖਡੂਰ ਸਾਹਿਬ ਹਲਕੇ ਦੇ ਸਭ ਤੋਂ ਵੱਡੇ ਪਿੰਡ ਤੇ ਸਭ ਤੋਂ ਵੱਧ ਵੋਟ ਵਾਲੇ ਸਭਰਾ ਪਿੰਡ ਦੇ ਵਿੱਚ ਮੌਜੂਦ ਹਾਂ। ਤਾਂ ਇਧਰਲੇ ਪਾਸੇ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਵੀ ਬੂਥ ਲੱਗਾ ਹੋਇਆ, ਕਿਉਂਕਿ ਜੇ ਸਭਰਾ ਪਿੰਡ ਦੀ ਵੋਟ ਦੀ ਗਿਣਤੀ ਕੀਤੀ ਜਾਵੇ ਤਾਂ ਤਕਰੀਬਨ 13,000 ਦੇ ਕਰੀਬ ਹੈ। ਤਾਂ ਇੱਥੇ ਦੇਖ ਸਕਦੇ ਹੋ ਕਿ ਜਿਹੜਾ ਖਡੂਰ ਸਾਹਿਬ ਹਲਕੇ ਤੋਂ ਮਨਜੀਤ ਸਿੰਘ ਮੰਨਾ BJP ਦੇ ਕੈਂਡੀਡੇਟ ਖੜੇ ਹੋਏ ਨੇ। ਤਾਂ ਇਸੇ ਨੂੰ ਲੈ ਕੇ ਇਸ ਸਭ ਤੋਂ ਵੱਡੀ ਗਿਣਤੀ ਵਾਲੇ ਪਿੰਡ ਦਾ ਜਿਹੜਾ ਬੂਥ ਲੱਗਾ ਹੋਇਆ, ਤਾਂ ਇੱਥੇ ਜਿਹੜੇ ਬੂਥ ਨੂੰ ਚਲਾਉਣ ਵਾਲੇ ਨੌਜਵਾਨ ਤੇ ਕੁਝ ਮੁਟਿਆਰਾਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕਿਵੇਂ ਦੇ ਹਾਲਾਤ ਨਜ਼ਰ ਆਉਂਦੇ ਆ ਅੱਜ ਗਰਾਊਂਡ ਤੇ? ਜੇ ਦੇਖਿਆ ਜਾਵੇ ਤਾਂ BJP ਨੂੰ ਵੀ ਕਿਤੇ ਨਾ ਕਿਤੇ ਵੱਡੇ ਸਵਾਲ ਸੀ ਕਿ ਵੋਟ ਦੇ ਵਿੱਚ ਵੱਡੀ ਕਟੌਤੀ ਹੋ ਸਕਦੀ ਹੈ ਪ੍ਰੋਟੈਸਟ ਹੋਣ ਦੇ ਕਾਰਨ, ਜਾਂ ਜਿਹੜੀਆਂ ਲੰਬੇ ਸਮੇਂ ਤੋਂ ਮੰਗਾਂ ਕਿਸਾਨਾਂ ਦੀਆਂ ਲਟਕਦੀਆਂ ਆ ਰਹੀਆਂ ਨੇ। ਤੁਹਾਡੇ ਵੱਲੋਂ ਬੂਥ ਲਗਾਇਆ ਹੋਇਆ, ਕਿਵੇਂ ਦੇਖਦੇ ਹੋ ਜੀ ਜ਼ਮੀਨੀ ਹਾਲਾਤਾਂ ਨੂੰ?
ਇਹ ਸ਼ਾਹ ਜੀ, ਆਪਾਂ ਨੂੰ ਨਹੀਂ ਇਹਦੇ ਬਾਰੇ ਪਤਾ। ਆਪਣਾ ਮਤਲਬ ਜਿਹੜੇ ਵੀ ਖਡੂਰ ਸਾਹਿਬ ਤੋਂ ਖਲੋਤੇ ਨੇ ਆਪਣੇ ਕੈਂਡੀਡੇਟ ਮਨਜੀਤ ਸਿੰਘ ਮੰਨਾ, ਆਪਾਂ ਉਹਨਾਂ ਨੂੰ ਮਤਲਬ ਪੂਰੀ ਲੀਡ ਨਾਲ ਜਿਤਾਵਾਂਗੇ। ਆਪਾਂ ਆਪਣੇ ਵੱਲੋਂ ਪੂਰੀ ਜ਼ੋਰ ਲਾਉਣਾ।
ਜੇ ਲੀਡ ਦੀ ਗੱਲ ਕਰੀਏ ਤਾਂ ਬੂਥ ਇੱਕਦਮ ਦੂਜੀਆਂ ਪਾਰਟੀਆਂ ਦੇ ਮੁਕਾਬਲੇ ਵਿਹਲਾ ਨਜ਼ਰ ਆਉਂਦਾ, ਕੇਵਲ ਤਿੰਨ ਜਣੇ ਬੈਠੇ
ਬੰਦੇ ਆ, ਕੋ ਇੱਧਰ ਜੇ ਕੋ ਇੱਧਰ ਜੇ, ਆਵਾ ਫਿਰ ਤੁਰਨ ਦੇ ਆ। ਇੱਥੇ ਬਸ ਅਸੀਂ ਬੈਠੇ ਆ, ਬਾਕੀ ਇਦਾਂ ਫਿਰੇ ਤੋਰੇ ਤੇ ਹੀ ਆ।
ਲੱਗਦਾ ਕਿ ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ BJP ਦੇ ਕੈਂਡੀਡੇਟ
ਲੀਡ ਨਾਲ, ਪੂਰੀ ਲੀਡ ਨਾਲ ਜਿਤਾਉਣਾ ਇਹਦੇ ਪੂਰਾ ਜ਼ੋਰ ਲੱਗਾ ਵਾ, ਪੂਰੀ ਮਤਲਬ ਆਪਣੇ ਵੱਲੋਂ ਪੂਰਾ ਜ਼ੋਰ ਆ ਆਪਣਾ।
ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿਹੜਾ ਵਿਰੋਧ ਹੁੰਦਾ ਨਜ਼ਰ ਆ ਰਿਹਾ BJP ਦਾ, ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਜਾਂ ਜਿਹੜੀਆਂ ਹੋਰ ਯੂਨੀਅਨਾਂ ਨੇ ਉਹਨਾਂ ਦੇ ਵੱਲੋਂ ਲਗਾਤਾਰ BJP ਦਾ ਵਿਰੋਧ ਕੀਤਾ ਜਾਂਦਾ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹ ਸ਼ਾਹ ਜੀ, ਹਰੇਕ ਪਾਰਟੀ ਦਾ ਹਰੇਕ ਪਾਸੇ ਵਿਰੋਧ ਆ, ਕੋਈ ਕਿਸੇ ਪਾਰਟੀ ਦਾ ਕਰਦਾ, ਕੋਈ ਕਿਸੇ ਦਾ ਕਰਦਾ ਵਾ। ਉਹ ਜਿੱਥੇ ਜਿਹਨੂੰ ਸਹੀ ਲੱਗਦਾ ਉਹ ਆਪਣਾ ਕੰਮ ਕਰਦਾ।
ਕਾਰਨ ਕੀ ਮੰਨਦੇ ਹੋ ਵਿਰੋਧ ਹੋਣ ਦਾ ਅਸਲ ਦੇ ਵਿੱਚ?
ਉਹ ਤੁਹਾਡੇ ਨਾਲ ਸ਼ਾਹ ਜੀ ਗੱਲ ਕਰਨਗੇ ਹੁਣ।
ਕੀ ਨਾਮ ਹੈ ਜੀ ਤੁਹਾਡਾ?
ਜਸਬੀਰ ਸਿੰਘ ਆ ਜੀ।
ਜਸਵੀਰ ਸਿੰਘ ਜੀ, ਕਿਵੇਂ ਦੇਖਦੇ ਹੋ ਜੇ BJP ਦਾ ਕਿਤੇ ਨਾ ਕਿਤੇ ਦੂਜੀਆਂ ਪਾਰਟੀਆਂ ਦੇ ਮੁਕਾਬਲੇ ਬੂਥ ਦਾ ਜ਼ਿਕਰ ਹੋਵੇ ਤਾਂ ਬੂਥ ਬਿਲਕੁਲ ਵਿਹਲਾ ਨਜ਼ਰ ਆਉਂਦਾ ਹੈ, ਨਾ ਕੋਈ ਇੱਥੇ ਵੋਟ ਪਾਉਣ ਵਾਲਾ ਵੋਟਰ ਨਜ਼ਰ ਆਉਂਦਾ ਆ, ਨਾ ਕੋਈ ਇੱਥੋਂ ਜ਼ਿਆਦਾਤਰ ਵੱਡੀ ਤਾਦਾਦ ਦੇ ਵਿੱਚ ਜਿਸ ਤਰ੍ਹਾਂ ਦੂਸਰੇ ਮੁਕਾਬਲਿਆਂ ਦੇ ਉੱਪਰ ਬੂਥਾਂ ਦੇ ਉੱਪਰ ਪਾਰਟੀਆਂ ਦੇ ਨਾਲ ਜੁੜੇ ਹੋਏ ਵਰਕਰ ਤੇ ਆਗੂ ਬੈਠੇ ਹੋਏ ਨੇ, ਪਰ ਇੱਥੇ ਗਿਣਤੀ ਘੱਟ ਹੋਣ ਦਾ ਕਾਰਨ ਕੀ ਮੰਨਦੇ ਹੋ?
ਸਰ, ਗਿਣਤੀ ਘੱਟ ਹੋਣ ਦਾ ਕੋਈ ਬਹੁਤਾ ਕਾਰਨ ਨਹੀਂ, ਕਿਉਂਕਿ ਵੋਟ ਪੈਣੀ ਆ, ਵੋਟ ਪੋਲਿੰਗ ਤੇ ਹੋਣੀ ਆ। ਇੱਥੇ ਤਾਂ ਕੋਈ ਚੱਕਰ ਨਹੀਂ ਗਾ, ਜਿਵੇਂ ਉੱਥੇ ਭੀੜ ਪਾਈ ਗਈ ਆ, ਕੋਈ ਚੱਕਰ ਨਹੀਂ ਐਵੇਂ ਦਾ। ਵੋਟ ਤਾਂ ਪੈਣੀ ਪੈਣੀ ਆ, ਵੋਟ ਤਾਂ ਬਹੁਤ ਪਊਗੀ।
ਨਹੀਂ, ਇਹ ਵੀ ਸਵਾਲ ਹੁੰਦਾ ਨਾ ਕਿ ਜਿਹੜਾ ਵੋਟ ਪਾਉਣ ਵਾਸਤੇ ਜਾ ਰਿਹਾ ਉਹਦਾ ਕਿਤੇ ਨਾ ਕਿਤੇ ਟੱਚ ਹੁੰਦਾ ਹੈ ਜ਼ਰੂਰ ਬੂਥ ਦੇ ਨਾਲ।
ਹਾਂਜੀ ਹਾਂਜੀ, ਹੁੰਦਾ ਏ, ਪਰ ਵੇਖੋ ਜਨਤਾ ਨੇ ਵੋਟ ਪਾਣੀ ਆ, ਬਸ ਜਨਤਾ ਨੇ ਮਨ ਬਣਾਇਆ ਵੀ ਵੋਟ ਪਾਣੀ ਆ, ਕੋਈ ਚੱਕਰ ਨਹੀਂ ਆ, ਭੀੜ ਦਾ ਕੋਈ ਚੱਕਰ ਨਹੀਂ ਆ।
ਲੋਕੀ ਡਰਦੇ ਥੋੜਾ ਜਿਹਾ।
ਜਦੋਂ ਤੁਸੀਂ ਜਿਹੜਾ ਬੂਥ ਲਾਉਣ ਵਾਸਤੇ ਚਾਰਾਜੋਈ ਕਰ ਰਹੇ ਸੀ, ਤੁਹਾਨੂੰ ਇਹ ਨਹੀਂ ਸੀ ਲੱਗ ਰਿਹਾ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਉਹਨਾਂ ਦਾ ਗਰਾਊਂਡ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਤੁਹਾਨੂੰ ਇਸ ਚੀਜ਼ ਦਾ ਖਦਸ਼ਾ ਨਹੀਂ ਸੀ ਕਿ ਬੂਥ ਦਾ ਵੀ ਵਿਰੋਧ ਹੋ ਸਕਦਾ ਕਿਤੇ ਨਾ ਕਿਤੇ?
ਹਾਂਜੀ, ਜ਼ਰੂਰ ਸੀ, ਪਰ ਵੇਖੋ ਹਿੰਮਤ ਰੱਖਣੀ ਪੈਂਦੀ ਆ, ਨਵਾਂ ਕੰਮ ਸ਼ੁਰੂ ਕਰਨਾ ਹਿੰਮਤ ਤਾਂ ਰੱਖਣੀ ਪੈਂਦੀ ਹੈ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਐਵੇਂ ਦਾ, ਕੋਈ ਚੱਕਰ ਨਹੀਂ ਆ ਸਾਨੂੰ ਕੋਈ ਵੀ। ਵੇਖੋ ਜੀ, ਜੇ ਕਹਿੰਦੇ ਆ ਕਿ ਸਾਡੇ ਸਮਾਜ ਨੂੰ ਜਿਵੇਂ ਕਿ ਸਿੱਖ ਧਰਮ ਭਾਈਚਾਰਾ ਵਾ, ਸਿੱਖ ਭਾਈਚਾਰੇ ਨੂੰ ਵੀ ਫਿਰ ਆਪਣੇ ਸਮਾਜ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਜਦ ਕਿ ਜਦੋਂ ਇਹ ਵਿਰੋਧ ਕਰਦੇ ਆ, ਐਸੀ ਭਾਈਚਾਰੇ ਦਾ ਵਿਰੋਧ ਕਰਦੇ ਆ ਕਿ ਅਸੀਂ ਜਦੋਂ ਇਹ ਨਗਲੀ ਦਾ ਤੇ ਜੇ ਕੋਈ ਗੱਲ ਕਰਦੇ ਅਸੀਂ ਵੀ ਸਾਡੀ ਤੇ ਵਧਾਈ ਜਾਵੇ, ਆਪਣੀ ਦਿਹਾੜੀ ਵਧਾਈ ਜਾਵੇ, ਉਦੋਂ ਇਹ ਕਹਿੰਦੇ ਵੀ ਅਸੀਂ ਬਾਈਕਾਟ ਕਰ ਦਾਂਗੇ। ਉਦੋਂ ਵੀ ਤਾਂ ਇਹਨਾਂ ਨੂੰ ਵੀ ਤਾਂ ਸੋਚਣਾ ਚਾਹੀਦਾ ਨਾ ਵੀ ਅਸੀਂ ਇਹਨਾਂ ਗਰੀਬਾਂ ਨੂੰ ਨਾਲ ਲੈ ਕੇ ਤੁਰਨਾ।
ਕੌਣ ਕਹਿੰਦਾ ਜੀ ਇਹ?
ਕਿਸਾਨ ਜਥੇਬੰਦੀਆਂ ਕਹਿੰਦੀਆਂ। ਕਿਸਾਨ ਜਥੇਬੰਦੀਆਂ ਜਦੋਂ ਕਿਸਾਨ ਜਥੇਬੰਦੀਆਂ ਦਾ ਸਰ ਸੁਣੋ ਕਿ ਜਦੋਂ ਅਸੀਂ ਇਹ ਗੱਲ ਕਹਿੰਦੇ ਆ, ਸੁਣੋ ਇੱਕ ਮਿੰਟ ਜੀ, ਇੱਕ ਮਿੰਟ।
ਕਿਹੜੀ ਜਥੇਬੰਦੀ ਕਹਿੰਦੀ ਹੈ?
ਜਦੋਂ ਕਿਸਾਨ ਜਥੇਬੰਦੀਆਂ ਜਦੋਂ ਗਰੀਬ ਦੇ ਹੱਕ 'ਚ ਖੜਨਗੀਆਂ ਤੇ ਫਿਰ ਤਾਂ ਗਰੀਬ ਵੀ ਕਿਸਾਨ ਜਥੇਬੰਦੀਆਂ ਦੇ ਹੱਕ 'ਚ ਖੜੂਗਾ। ਜਦ ਕਿ ਜਦੋਂ ਇਹ ਗੱਲਾਂ ਹੁੰਦੀਆਂ ਤਾਂ ਕਿਸਾਨ ਜਥੇਬੰਦੀਆਂ ਸਾਡੇ ਹੱਕ 'ਚ ਨਹੀਂ ਖੜਦੀਆਂ। ਦੇਖੋ, ਜਿਵੇਂ ਕਿ 5 ਮਰਲੇ ਪਲਾਟ ਸੀ, ਕਾਂਗਰਸ ਨੇ 5 ਮਰਲੇ ਪਲਾਟ ਜਿਹੜੇ ਸੀ ਐਲਾਨ ਕੀਤੇ ਸੀ, ਨਹੀਂ ਦਿੱਤੇ, 5 ਸਾਲ ਲੰਘਾਏ। ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ, 2.5-3 ਸਾਲ ਉਹਨਾਂ ਲੰਘਾਤੇ। ਜਦ ਕਿ ਪੈਲੀ ਵਿਹਲੀ ਪਈ ਆ, ਸਭਰਾਂ ਦੇ ਵਿੱਚ 6 ਕਿੱਲੇ ਵਿਹਲੀ ਪੈਲੀ ਪਈ ਆ, ਪਰ ਕਿਸੇ ਨੇ ਪ੍ਰੋਵਾਈਡ ਨਹੀਂ ਕਰਵਾਏ ਹੈਗੇ ਆਪਣੇ ਐਸੀ ਭਾਈਚਾਰੇ ਨੂੰ।
ਪਰ ਆਮ ਆਦਮੀ ਪਾਰਟੀ ਤੇ ਦੂਜੇ ਪਾਸੇ ਜਿਹੜੀਆਂ ਪੰਚਾਇਤੀ ਜ਼ਮੀਨਾਂ ਦੇ ਉੱਪਰ ਕਬਜ਼ੇ ਨੇ ਉਹ ਤੇ ਛੁਡਵਾ ਰਹੀ ਹੈ, ਫਿਰ ਜ਼ਮੀਨ ਅਲਾਟ ਕਿਵੇਂ ਹੋ ਸਕਦੀ ਹੈ?
ਸਰ, ਹੋ ਰਹੇ ਆ, ਹੋ ਰਹੇ ਆ, ਪਰ ਵੇਖੋ ਪਿਛਲੇ ਸਾਲ ਅਸੀਂ ਬੋਲੀ ਦਿੱਤੀ ਸੀ, ਸਾਨੂੰ ਪਰਚੀ ਕਟਾਉਣ ਦੇ ਬਾਵਜੂਦ ਵੀ ਕਬਜ਼ਾ ਨਹੀਂ ਲੈਣ ਦਿੱਤਾ ਗਿਆ।
ਕਸੂਰਵਾਰ ਕੌਣ ਇਹਦੇ ਵਿੱਚ?
ਸਰਕਾਰ।
ਕਿਸਾਨ ਜਥੇਬੰਦੀਆਂ ਨਾਲ ਸੰਪਰਕ ਨਹੀਂ ਕਰਦੇ ਤੁਸੀਂ?
ਸਰ, ਕਿਸਾਨ ਜਥੇਬੰਦੀਆਂ ਨੂੰ ਸਭ ਕੁਝ ਪਤਾ ਵਾ, ਪਿੰਡ 'ਚ ਰਹਿੰਦੇ ਆ, ਸਾਰਾ ਭਾਈਚਾਰਾ ਇਕੱਠਾ ਰਹਿੰਦਾ ਵਾ, ਸਾਰਾ ਪਤਾ ਵਾ। ਕੋਈ ਐਵੇਂ ਦੀ ਗੱਲ ਹੈਗੀ ਨਹੀਂ, ਕੋਈ ਓਹਲਾ ਤੇ ਹੈ ਹੀ ਨਹੀਂ। ਮੀਡੀਆ ਤੇ ਸਾਰੀ ਖਬਰ ਲੱਗੀ ਸੀ ਉਦੋਂ ਵੀ।
ਤੁਸੀਂ ਰੋਸ ਵਜੋਂ BJP ਦੇ ਜਿਹੜਾ ਹੱਕ ਦੇ ਵਿੱਚ ਭੁਗਤੇ ਹੋ, ਕਿਸਾਨ ਜਥੇਬੰਦੀਆਂ ਦੇ ਅਗੇਂਸਟ ਚੱਲ ਰਹੇ ਹੋ?
ਇਦਾਂ ਹੀ ਸਮਝ ਲਓ।
ਲੱਗਦਾ ਨਹੀਂ ਕਿ ਪਿੰਡਾਂ ਵਿਚਲੀ ਜਿਹੜੀ ਭਾਈਚਾਰਕ ਸਾਂਝ ਹੈ, ਕਿਤੇ ਨਾ ਕਿਤੇ ਵੀ ਵੱਡੇ ਖਦਸ਼ੇ ਨੇ ਕਿ ਭਾਈਚਾਰਕ ਸਾਂਝ ਇਹਦੇ ਨਾਲ ਟੁੱਟ ਸਕਦੀ ਹੈ, ਜੇ ਕੁਝ ਲੋਕ ਤਾਂ ਬਾਰਡਰਾਂ ਤੇ ਬੈਠ ਕੇ BJP ਦਾ ਵਿਰੋਧ ਕਰ ਰਹੇ ਆ, ਪਰ ਜੇ ਉਹਨਾਂ ਪਿੰਡਾਂ ਦੇ ਵਿੱਚੋਂ BJP ਦਾ ਪੱਖ ਪੂਰਿਆ ਜਾਂਦਾ ਤਾਂ ਇਹਦੇ ਨਾਲ ਭਾਈਚਾਰਕ ਸਾਂਝ ਵੀ ਟੁੱਟ ਸਕਦੀ ਹੈ।
ਫਿਰ ਵੇਖੋ ਜੀ, ਉੱਥੇ ਫਿਰ ਸਾਡੇ ਕਿਸਾਨ ਜਥੇਬੰਦੀਆਂ ਨੂੰ, ਸਾਡੇ ਭਾਈਚਾਰਕ ਨੂੰ, ਸਾਡੇ ਭਾਈਚਾਰੇ ਨੂੰ ਨਾਲ ਲੈ ਕੇ ਤੁਰਨਾ ਚਾਹੀਦਾ।
ਉਹਨਾਂ ਦੇ ਬਣਦੇ ਹੱਕ ਦਿਵਾਉਣੇ ਚਾਹੀਦੇ।
ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਦਿਵਾਉਣੇ ਚਾਹੀਦੇ ਫਿਰ, ਕਿਉਂਕਿ ਜੇ ਤਾੜੀ ਦੋਵਾਂ ਹੱਥਾਂ ਨਾਲ ਵੱਜਦੀ, ਜੇਕਰ ਗਰੀਬ ਭਾਈਚਾਰਾ ਸੋਚਦਾ ਤੇ ਉੱਥੇ ਉਹਨਾਂ ਕਿਸਾਨਾਂ ਨੂੰ ਵੀ ਸੋਚਣਾ ਚਾਹੀਦਾ।
ਬਿਲਕੁਲ। ਕਿਵੇਂ ਦੇਖਦੇ ਹੋ ਬਾਬਾ ਜੀ, ਲੰਬਾ ਤਜਰਬਾ ਹੈ ਤਾਂ ਵੱਖ-ਵੱਖ ਪਾਰਟੀਆਂ ਨੂੰ ਸਮੇਂ-ਸਮੇਂ ਤੇ ਜਿਹੜੇ ਸ਼ਖਸ ਹੁੰਦਾ ਹੈ, ਉਹਦੇ ਕੋਲ ਇੱਕ ਵੋਟ ਤਾਕਤ ਹੁੰਦੀ ਹੈ ਕਿ ਉਹ ਆਪਣੀ ਵੋਟ ਦਾ ਇਸਤੇਮਾਲ ਕਰਕੇ ਕਿਸੇ ਅਜਿਹੀ ਤਾਕਤਵਰ ਧਿਰ ਦੀ ਚੋਣ ਆਪਣੀ ਵੋਟ ਦੇ ਰਾਹੀਂ ਕਰ ਸਕਦਾ ਹੈ। ਤੇ ਸਮੇਂ-ਸਮੇਂ ਤੇ ਜਿੱਥੇ ਵੋਟਰਾਂ ਦੇ ਵੱਲੋਂ ਵੱਖ-ਵੱਖ ਪਾਰਟੀਆਂ ਨੂੰ ਚੁਣਿਆ ਜਾਂਦਾ, ਤਾਂ ਤੁਹਾਡੇ ਵੱਲੋਂ ਖਾਸ ਕਰ ਵੱਡੀ ਪਹਿਲ ਕਦਮੀ ਹੈ ਕਿ ਇਸ ਵਕਤ BJP ਦੇ ਹੱਕ ਦੇ ਵਿੱਚ ਹਮਾਇਤ ਕੀਤੀ ਜਾ ਰਹੀ ਹੈ ਜੀ।
ਮੈਂ ਤੇ ਜੀ ਅਸੀਂ ਤਾਂ ਹੁਣ ਤੁਹਾਨੂੰ ਪਤਾ ਗਰੀਬ ਜਨਤਾ ਜਿਹੜੀ ਇਹ ਹੁਣ ਡਰ ਰਹੀ ਆ। ਸਭ ਤੋਂ ਵੱਡਾ ਇਹ ਚੱਕਰ ਆ, ਇਹ ਡਰਾਇਆ ਜਾ ਰਿਹਾ ਵਾ।
ਡਰਾਇਆ ਕਿਹੜੀ ਗੱਲ ਤੋਂ?
ਡਰਾਇਆ ਇਸ ਗੱਲ ਤੋਂ ਜਾ ਰਿਹਾ ਵੀ ਅਸੀਂ ਪਿੰਡ 'ਚ ਰਹਿੰਦੇ ਹਾਂ, ਤੁਹਾਡਾ ਬਾਈਕਾਟ ਕੱਲ੍ਹ ਨੂੰ ਕਰ ਦਾਂਗੇ।
ਕੌਣ ਕਹਿੰਦਾ ਜੀ?
ਇਹ ਜ਼ਿਮੀਂਦਾਰ ਸਾਡੇ ਪਿੰਡ ਦੇ ਭਾਈਚਾਰਾ ਕਿਸਾਨ ਕਹਿੰਦੇ ਆ ਵੀ ਜਥੇਬੰਦੀਆਂ ਇਹ ਸਾਰੇ ਪਿੰਡ ਦੀਆਂ ਹੀ ਆ, ਸਾਡਾ ਪਿੰਡ।
ਕੌਣ ਨੇ, ਕਿਹੜੀ ਜਥੇਬੰਦੀ ਨਾਲ ਸੰਬੰਧ? ਨਹੀਂ, ਤੁਹਾਨੂੰ ਕਿਹਾ ਕਿਸੇ ਨੇ? ਤੁਹਾਨੂੰ ਕਿਹਾ ਜੀ ਕਿਸੇ ਨੇ?
ਨਹੀਂ, ਅਜੇ ਨਹੀਂ ਕਿਹਾ, ਨਹੀਂ ਕਿਹਾ ਸਾਨੂੰ।
ਤੇ ਤੁਹਾਨੂੰ ਫਿਰ ਪਤਾ ਕਿਵੇਂ ਲੱਗਾ ਕਿ ਤੁਹਾਡਾ ਬਾਈਕਾਟ ਕਰ ਦਾਂਗੇ?
ਵੀ ਜਿਹੜੇ ਲੋਕ ਸਾਡੇ ਨਹੀਂ ਨਾ ਇੱਥੇ ਖਲੋਣ ਡਏ, ਉਹ ਜ਼ਿਮੀਂਦਾਰਾਂ ਦੇ ਪੱਖ 'ਚ ਉੱਥੇ ਖਲੋਣ ਡਏ ਆ। ਸਾਨੂੰ ਕਹਿੰਦੇ ਵੋਟ ਤੁਹਾਡੇ ਹੱਕ 'ਚ ਪਾਵਾਂਗੇ। ਸਭ ਤੋਂ ਵੱਡਾ ਹੈ।
ਸਾਡੇ ਕੋਲ ਸਰਕਲ ਆ, ਛੋਟੇ ਪਿੰਡਾਂ ਦੇ ਵਿੱਚ ਅੱਜ ਵੀ ਬੂਥਾਂ ਤੇ ਨਹੀਂ ਬਹਿਣ ਦਿੱਤਾ ਜਾ ਰਿਹਾ, ਕਿਉਂਕਿ ਸਾਡਾ ਅਧਿਕਾਰ ਆ, ਸਾਨੂੰ ਅਧਿਕਾਰ ਵੀ ਨਹੀਂ ਉਹ ਇਸਤੇਮਾਲ ਕੀਤਾ ਜਾਣ ਦਿੰਦਾ। ਅੱਜ ਵੀ ਆ ਜੋਹਰ ਸਿੰਘ ਵਾਲੇ ਚੱਲ ਚਲੋ, ਉੱਥੇ ਸਾਡੇ ਬੂਥ ਇੰਚਾਰਜ ਨੂੰ ਅੰਦਰ ਨਹੀਂ ਬਹਿਣ ਦਿੱਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ। ਉੱਥੇ ਤੁਸੀਂ ਦੱਸੋ ਕੀ ਹੋਣਾ ਚਾਹੀਦਾ? ਇਹ ਤੁਹਾਨੂੰ ਸਵਾਲ ਆ ਵੀ ਇਹ ਜਥੇਬੰਦੀਆਂ ਨੂੰ ਇਹ ਰੋਕਣਾ ਚਾਹੀਦਾ ਸੀ? ਸਾਨੂੰ ਅਧਿਕਾਰ, ਸਾਡਾ ਅਧਿਕਾਰ ਆ ਵੋਟ ਪਾਉਣ ਦਾ, ਡੱਕਣਾ ਚਾਹੀਦਾ ਸੀ?
ਨਹੀਂ, ਜਥੇਬੰਦੀਆਂ ਦੇ ਵੱਲੋਂ ਤੇ ਇਲੈਕਸ਼ਨ ਤੋਂ ਪਹਿਲਾਂ ਦਾ ਪ੍ਰੋਗਰਾਮ ਦਿੱਤਾ ਹੋਇਆ ਕਿ ਜੇ ਮੰਨ ਲਓ ਉਹ ਕਿਸਾਨ ਜਥੇਬੰਦੀਆਂ ਦੀ ਦਲੀਲ ਹੁੰਦੀ ਹੈ ਕਿ ਜੇ ਸ਼ੁਭਕਰਨ ਨੌਜਵਾਨ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਬਾਰਡਰਾਂ ਤੇ ਬੈਠ ਕੇ ਪ੍ਰੋਟੈਸਟ ਕਰਦਾ ਤੇ ਦਿਨ ਦੀਵੀਂ ਜਲਿਆਂਵਾਲਾ ਬਾਗ ਬਣਾ ਦਿੱਤਾ ਜਾਂਦਾ, ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਤੇ ਜਿਹੜੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜਿਹੜੇ BJP ਦੇ ਵੱਡੇ ਅੱਜ ਹਮਾਇਤੀ ਬਣੇ ਨੇ, ਫਿਰ ਉਹਨਾਂ ਨੂੰ ਸ਼ੁਭਕਰਨ ਦੀ ਮੌਤ ਨਜ਼ਰ ਨਹੀਂ ਆਉਂਦੀ?
ਇਹ ਸੁਣੋ, ਇਹ ਆ ਜਿਹੜੀ ਚੀਜ਼ ਬਣੀ ਕਿਉਂ? ਕਿਉਂ ਬਣੀ? ਕਿਉਂ BJP ਵੱਲ ਲੋਕ ਤੁਰੇ?
ਤੁਹਾਨੂੰ ਲੱਗਦਾ?
ਸੁਣੋ, ਸੁਣੋ, ਕਿਉਂ ਬਣੇ? ਜੇ ਜਿਨ੍ਹਾਂ ਦੇ ਅੱਜ ਮੈਂ ਤੁਹਾਨੂੰ ਇਹੋ ਜਿਹੇ ਘਰ ਵਿਖਾ ਦਿੰਨਾ, ਜਿਹੜੇ ਜ਼ਿਮੀਂਦਾਰਾਂ ਦੇ ਘਰੇ ਕੰਮ ਕਰਦੇ ਆ, ਗੋਹਾ ਸੁੱਟਦੇ ਆ, ਉਹਨਾਂ ਨੂੰ ਕਣਕ ਨਹੀਂ ਮਿਲਦੀ, ਪਰ ਖੁਦ ਜ਼ਿਮੀਂਦਾਰ ਲੈਂਦਾ, ਉਹ ਕਿਉਂ ਨਹੀਂ ਕਹਿੰਦਾ ਵੀ ਮੇਰੀ ਸ਼ੈ ਰਹਿਣ ਦਿਓ, ਇਹਨੂੰ ਦਿਓ?
ਤੇ ਕਦੇ ਅਗੇਂਸਟ ਹੋ ਕੇ ਬੋਲੇ ਹੋ ਤੁਸੀਂ ਮੀਡੀਆ ਨੂੰ? ਚੌਥਾ ਥੰਮ੍ਹ ਮੰਨਿਆ ਜਾਂਦਾ ਤੇ ਮੀਡੀਆ ਦੇ ਵਿੱਚ ਆ ਕੇ ਗੱਲ ਰੱਖੀ ਤੁਸੀਂ ਕਦੇ?
ਬਿਲਕੁਲ ਜੀ, ਬਿਲਕੁਲ, ਬਿਲਕੁਲ। ਇਹ ਸਾਰੇ ਪਿੰਡ ਨੂੰ ਪਤਾ, ਮੇਰੇ ਕੋਲ ਸਾਰਾ ਰਿਕਾਰਡ ਹੈਗਾ। ਤਕਰੀਬਨ ਤਕਰੀਬਨ 10 ਆਪਣੇ ਹੈਗੇ ਆ ਡਿਪੂ ਹੋਲਡਰ ਆਪਣੇ ਪਿੰਡ ਦੇ ਵਿੱਚ। 10,000 ਬੰਦਾ, ਮੈਂ ਰਿਕਾਰਡ ਦੇ ਦਿੰਦਾ, 10,000 ਬੰਦਾ ਕਣਕ ਲੈਂਦਾ, ਪਰ ਗਰੀਬ ਅੱਜ ਵੀ ਕਹਿੰਦਾ ਮੈਨੂੰ ਕਣਕ ਨਹੀਂ ਮਿਲਦੀ। ਫਿਰ ਕਣਕ ਜਾਂਦੀ ਕਿੱਥੇ?
ਨਹੀਂ, ਕਿਸਾਨ ਜਥੇਬੰਦੀਆਂ ਨੇ ਕਣਕ ਥੋੜ੍ਹਾ ਦੇਣੀ, ਕਣਕ ਤੇ ਸੱਤਾਧਾਰੀ ਸਰਕਾਰ ਨੇ ਦੇਣੀ ਹੁੰਦੀ ਹੈ ਨਾ।
ਸਰ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਪਰ ਉੱਥੇ ਸਾਡੇ ਭਾਈਚਾਰੇ ਨੂੰ ਨਾਲ ਲੈ ਕੇ ਤੁਰਨਾ ਕਿਹਨੇ ਆ? ਤੁਸੀਂ ਦੱਸੋ, ਕਿਹਨੇ ਤੁਰਨਾ?
ਤੁਹਾਨੂੰ ਸਵਾਲ ਆ, ਤੁਸੀਂ ਦੱਸੋ ਕਿਹਨੇ ਤੁਰਨਾ ਸਾਡੇ ਭਾਈਚਾਰੇ ਨਾਲ ਲੈ ਕੇ?
ਨਹੀਂ, ਜਿਹੜੀ ਧਿਰ ਦੀ, ਜਿਹੜੇ ਨੁਮਾਇੰਦੇ ਦੀ ਤੁਸੀਂ ਚੋਣ ਕਰਦੇ ਹੋ, ਜ਼ਿੰਮੇਵਾਰੀਆਂ ਤੇ ਉਹਦੀਆਂ ਵੀ ਬਣਦੀਆਂ ਨੇ ਖਾਸ ਕਰ।
ਬਿਲਕੁਲ ਬਣਦੀਆਂ ਜੀ। ਹੁਣ ਵੇਖੋ ਜੀ, ਜੇ ਮੋਦੀ ਸਰਕਾਰ ਦੀ ਗੱਲ ਕਰੀਏ, ਸਾਰਾ ਕੁਝ ਮੋਦੀ ਸਰਕਾਰ ਵੱਲੋਂ, 5 ਲੱਖ ਦਾ ਕਾਰਡ ਮੋਦੀ ਸਰਕਾਰ ਦੇ ਦਿੰਦੀ ਆ, ਠੀਕ ਹੈ ਜੀ। ਫਲੱਸ਼ਾਂ ਦੇ ਪੈਸੇ ਮੋਦੀ ਸਰਕਾਰ ਦਿੰਦੀ ਜਿਹੜੇ ਸਾਡੇ ਤੱਕ ਨਹੀਂ ਪਹੁੰਚੇ। ਕੋਠਿਆਂ ਦਾ 2.5-2.5 ਲੱਖ ਰੁਪਈਆ ਰੰਗ ਤੱਕ ਮੋਦੀ ਸਰਕਾਰ ਦਿੰਦੀ ਜਿਹੜਾ ਸਾਡੇ ਤੱਕ ਨਹੀਂ ਪਹੁੰਚਿਆ। ਠੀਕ ਹੈ।
ਕੌਣ ਦੱਬ ਗਿਆ ਉਹਨੂੰ?
ਪੰਚਾਇਤ ਸਰਕਾਰ ਦੱਬਦੀ, ਪੰਜਾਬ ਸਰਕਾਰ ਦੱਬਦੀ।
ਕਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਸਵਾਲ ਕੀਤੇ ਆ ਤੁਸੀਂ ਇਸ ਚੀਜ਼ ਦੇ ਉੱਪਰ?
ਸਾਨੂੰ ਉੱਥੋਂ ਤੱਕ ਜਾਣ ਹੀ ਨਹੀਂ ਦਿੱਤਾ ਜਾਂਦਾ।
ਪਿੰਡਾਂ ਦੇ ਵਿੱਚ ਤੇ ਆਉਂਦੇ ਆ ਨਾ?
ਪਿੰਡਾਂ ਦੇ ਵਿੱਚ ਵੀ ਸਾਡੇ ਮੋਹਤਬਰ ਸਾਨੂੰ ਉੱਥੋਂ ਤੱਕ ਜਾਣ ਹੀ ਨਹੀਂ ਦਿੰਦੇ।
ਆਹ ਲਓ ਸਰ, ਪਿੰਡ ਸਭਰਾ ਦਾ ਮੈਂ ਲਿਖਿਆ ਹੋਇਆ ਪਰਚਾ, ਜਿਹੜਾ ਮਤਲਬ ਇੰਨਾ ਖਰਚਾ ਹੀ
ਜੀ।
ਆਹ ਵੇਖੋ ਜੀ,
ਜਤਾਇਆ ਗਿਆ ਪਿੰਡ ਸਭਰਾ ਦੇ ਵਿੱਚ ਨਾ ਖਰਚਾ ਜਤਾਇਆ ਗਿਆ।
2015-16 ਵਿੱਚ ਮਨਰੇਗਾ ਦੇ ਕਿੰਨੇ ਪੈਸੇ ਆਏ, ਠੀਕ ਹੈ ਜੀ।
ਬੋਲੀ
16-17 ਦੇ ਵਿੱਚ ਕਿੰਨੇ ਪੈਸੇ ਆਏ ਜਿਹੜੇ ਸਾਡੇ ਤੱਕ ਨਹੀਂ ਪਹੁੰਚਣ ਦੇ। ਫਲੱਸ਼ਾਂ ਦੇ ਪੈਸੇ ਕਿੰਨੇ ਆਏ ਆ ਜਿਹੜੇ ਕਿਸੇ ਨੂੰ ਕੁਛ ਨਹੀਂ ਮਿਲਿਆ ਹੈਗਾ। ਫਿਰ ਇਹ ਪੈਸਾ ਜਾਂਦਾ ਕਿੱਥੇ ਆ?
ਇਹਦੇ ਲਈ ਦੂਜੇ ਬੰਨੇ ਪੜ੍ਹ ਕੇ ਦੱਸ ਦਿਓ।
ਸਭਰਾਂ ਦੀ ਪੰਚਾਇਤੀ ਪੈਲੀ ਤੁਹਾਨੂੰ ਪਤਾ, ਤੁਸੀਂ ਵੀ ਸਭਰਾਂ ਦਿਓ।
ਮਤਲਬ ਜਿਹੜਾ ਤੁਹਾਡਾ ਰੋਸਾ ਆ, ਜਿਹੜਾ ਤੁਹਾਡਾ ਰੋਸਾ ਮੰਨਿਆ ਜਾਵੇ, ਰੋਸਾ ਇਸੇ ਚੀਜ਼ ਦਾ ਆ ਕਿ ਤੁਹਾਨੂੰ ਜਿਹੜਾ ਬਣਦਾ ਹੋਇਆ ਅਧਿਕਾਰ ਨਹੀਂ ਦਿੱਤਾ ਜਾ ਰਿਹਾ ਤੇ ਰੋਸ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂ, ਹੱਕ ਨਹੀਂ ਮਿਲ ਰਿਹਾ।
ਵਜੋਂ ਤੁਸੀਂ BJP ਦੀ ਚੋਣ
ਹਾਂਜੀ ਹਾਂਜੀ
ਬਿਲਕੁਲ
ਕਰ ਰਹੇ ਹੋ।
ਸਰ, ਹਾਂ, ਨਹੀਂ ਨਹੀਂ, ਬਹੁਤ ਹੈ।
ਇਦਾਂ ਹੀ ਸਮਝ ਲਓ। ਸੁਣੋ, ਕਿਉਂ ਤੁਸੀਂ ਵੀ ਸਭਰਾਂ ਦਿਓ, ਤੁਹਾਨੂੰ ਪਤਾ ਆਪਣੇ ਪਿੰਡ ਦੀ ਪੰਚਾਇਤੀ ਪੈਲੀ ਕਿੰਨੀ ਆ। ਭਾਈ ਐਸੀ ਭਾਈਚਾਰੇ ਦੇ ਤੀਜਾ ਹਿੱਸਾ ਪੈਲੀ ਆ, ਕਿੰਨੀ ਵਾਹੁਣ ਦਿੰਦੇ ਸਾਨੂੰ, ਤੁਸੀਂ ਦੱਸੋ। ਤੁਸੀਂ ਸਭਰਾਂ ਦਿਓ, ਤੁਸੀਂ ਦੱਸੋ ਕਿੰਨੀ ਵਾਹੁਣ ਦਿੱਤੀ ਜਾਂਦੀ ਆ।
ਨਹੀਂ, ਉਹ ਤਾਂ ਬੋਲੀ ਦੇ ਆਧਾਰਿਤ ਹੁੰਦਾ ਹੈ ਨਾ, ਨਾ ਕਿ ਕਿਸੇ ਨੂੰ ਇਸ ਤਰ੍ਹਾਂ ਛੱਡੀ ਜਾ ਸਕਦੀ ਹੈ।
ਸਾਰਾ ਬੋਲੀ ਦੇ ਆਧਾਰ ਤੇ ਵੀ ਬਾਅਦ ਚ ਕਬਜ਼ਾ ਨਹੀਂ। ਹੁਣ ਸੁਣੋ, ਬੋਲੀ ਦਿੰਦੇ ਆ, ਪਰ ਜਿੱਥੇ ਵੇਖੋ, ਜਿੱਥੇ ਐਸੀ ਭਾਈਚਾਰੇ ਦੀ ਪੈਲੀ ਆ ਉੱਥੇ ਜਨਰਲ ਬੋਲੀ ਨਹੀਂ ਦੇ ਸਕਦਾ, ਪਰ ਇਹ ਦਿੰਦੇ ਆ।
ਤੁਸੀਂ ਬੋਲੀ ਨਹੀਂ ਦਿੰਦੇ।
ਉਹ ਫਿਰ ਇੱਥੋਂ ਤੱਕ ਪਹੁੰਚ ਗਰੀਬ ਦੀ ਨਹੀਂ ਹੁੰਦੀ ਵੀ ਜਦੋਂ 50-50 60-60 ਹਜ਼ਾਰ ਤੇ ਕਿੱਲਾ ਲੈ ਜਾਂਦੇ, ਗਰੀਬ ਥੋੜ੍ਹੀ ਪੈਲੀ ਲੈ ਸਕਦਾ ਫਿਰ ਉਹ।
ਆ ਗਰੀਬ ਤੇ ਮਸਾਂ ਰੋਟੀ ਪੁੱਤ ਪੂਰੀ ਕਰ ਰਿਹਾ ਹੈ, ਕੀ ਕਰੂਗਾ ਜੀ?
ਤੁਸੀਂ ਤੇ ਇਹ ਚੀਜ਼ ਮੰਨਦੇ ਹੋ ਕਿ ਜਿਹੜਾ ਸਾਡੇ ਭਾਈਚਾਰੇ ਦੇ ਹੱਕ ਦੱਬੇ ਜਾ ਰਹੇ ਆ ਤੇ ਦੂਜੇ ਪਾਸੇ ਤੁਹਾਡੇ ਭਾਈਚਾਰੇ ਨਾਲ ਰਿਲੇਟਡ ਜਿਹੜੇ ਵੱਡੇ ਵੱਡੇ ਆਗੂ ਸਾਹਿਬਾਨ ਮੰਨੇ ਜਾਂਦੇ ਆ, ਫਿਰ ਉਹ ਤੇ ਸੱਤਾਧਾਰੀ ਧਿਰ ਦੇ ਨਾਲ ਜਾਂ ਜਿਹੜੀਆਂ ਦੂਜੀਆਂ ਰਵਾਇਤੀਆਂ ਧਿਰਾਂ ਆ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਵੀ ਕੰਮ ਕਰ ਰਹੇ ਆ।
ਹਾਂ, ਗੱਲ
ਨਹੀਂ ਵੇਖੋ ਜੀ, ਇੱਦਾਂ ਨਹੀਂ, ਇੱਦਾਂ ਨਹੀਂ ਵੀ ਜਿੱਥੇ ਤੁਸੀਂ ਕਹਿੰਦੇ ਹੋ ਕਿ ਕਿਸਾਨ ਜਥੇਬੰਦੀਆਂ ਜਾਂ ਜਨਰਲ ਭਾਈਚਾਰਾ, ਉੱਥੇ ਐਸੀ ਭਾਈਚਾਰੇ ਨੂੰ ਨਾਲ ਲੈ ਕੇ ਤੁਰਨਾ ਚਾਹੀਦਾ ਵਾ। ਜਦੋਂ ਹਰੇਕ ਚੀਜ਼ ਦਾ ਹਰੇਕ ਸਾਲ ਰੇਟ ਵੱਧਦਾ, ਹੈ ਨਾ ਜੀ, ਉੱਥੇ ਦਿਹਾੜੀ ਵੀ ਵਧਣੀ ਚਾਹੀਦੀ, ਭਾਵੇਂ ਉਹ 10 ਰੁਪਈਏ ਹੀ ਹਰ ਛਮਾਹੀ ਵਧੇ। ਅਤੇ ਜਦੋਂ ਅਸੀਂ ਇਹ ਚੀਜ਼ ਦੀ ਗੱਲ ਕਰਦੇ ਹਾਂ, ਫਿਰ ਜਨਰਲ ਭਾਈਚਾਰੇ ਨੂੰ ਉਹਨਾਂ ਨੂੰ ਕੱਛ 'ਚ ਲੈਣਾ ਚਾਹੀਦਾ ਸੀ। ਅਤੇ ਅੱਜ ਕੀ ਹੁੰਦਾ? ਅੱਜ ਸਾਰਾ ਭਾਈਚਾਰਾ ਉੱਧਰ ਹੁੰਦਾ, ਨਾਲ ਹੁੰਦਾ
ਲੱਗਦਾ ਕਿ ਤੁਹਾਡੇ ਗਿਣਤੀ ਦੇ ਜਿਹੜੇ ਵਰਕਰ ਨੇ, ਗਿਣਤੀ ਦੇ ਵਰਕਰਾਂ ਦੇ ਨਾਲ ਬੂਥ ਲਾਉਣ ਦੇ ਨਾਲ BJP ਨੂੰ ਵੱਡਾ ਸਮਰਥਨ ਤੇ ਦੂਜੀਆਂ ਜਿਹੜੀਆਂ ਸਿਆਸੀ ਧਿਰਾਂ ਨੇ ਉਹਨਾਂ ਨੂੰ ਕੋਈ ਵੱਡਾ ਇਫੈਕਟ ਪੈ ਸਕਦਾ ਹੈ?
ਜੀ।
ਹਾਂ, ਇਹ ਤੇ ਪੈਂਦਾ ਪੈਂਦਾ ਜੀ ਸਰ।
ਹੋਊਗਾ ਜੀ, ਇਸ ਵਾਰ ਨਹੀਂ ਤਾਂ ਅਗਲੀ ਵਾਰ
ਪਾਰਟੀ ਦਾ ਕੇਡਰ ਵਧੂਗਾ।
ਵਧੂਗਾ ਜੀ।
ਇਹ ਸਮਾਂ ਦੱਸੂਗਾ ਜੀ ਫਿਰ।
ਆਸ ਕਰਦੇ ਹਾਂ ਕਿ ਪਾਰਟੀ ਦਾ ਕੈਡਰ ਵਧੂਗਾ।
ਕੁਝ ਲੋਕਾਂ ਦੇ ਵੱਲੋਂ ਸਵਾਲ ਤਾਂ ਇਹ ਵੀ ਕੀਤੇ ਜਾਣਗੇ ਕਿ ਇੱਕ ਪਾਸੇ ਨੌਜਵਾਨ ਜਿਹੜਾ ਆਪਣੇ ਹੱਕਾਂ ਦੀ ਖਾਤਰ ਸ਼ੰਭੂ ਬਾਰਡਰ ਦੇ ਉੱਪਰ ਬੈਠਾ ਤੇ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਜਾਂਦਾ ਤੇ BJP ਦੇ ਵੱਲੋਂ ਉੱਥੇ ਗੋਲੀਆਂ ਮਾਰੀਆਂ ਜਾਂਦੀਆਂ ਨੇ, ਤੇ ਦੂਜੇ ਪਾਸੇ ਤੁਹਾਨੂੰ ਕਮੈਂਟ ਇਹ ਵੀ ਆਉਣਗੇ ਕਿ ਕੁਝ ਜਿਹੜੇ ਪਿੰਡ ਦੇ ਚੌਧਰੀ ਨੇ, ਉਹ ਆਪਣੀ ਚੌਧਰ ਜਮਾਉਣ ਦੀ ਖਾਤਰ ਕਿਸੇ ਮਾਂ ਦੇ ਪੁੱਤ ਨੂੰ ਵੱਜੀਆਂ ਹੋਈਆਂ ਗੋਲੀਆਂ ਵੀ ਭੁੱਲ ਗਏ।
ਵੇਖੋ ਜੀ, ਵੇਖੋ ਜੀ, ਵੇਖੋ ਜੀ, ਵੇਖੋ ਜੀ, ਦੁੱਖ ਤਾਂ ਕਦੀ ਵੀ ਕਿਸੇ ਦਾ ਬੱਚਾ ਮਰਦਾ, ਦੁੱਖ ਤਾਂ ਸਾਰਿਆਂ ਨੂੰ ਹੁੰਦਾ ਹਨਾ। ਜਿੱਥੇ ਉਹਨਾਂ ਦੇ ਘਰ ਸ਼ਾਂਤਮਈ ਬੈਠੇ ਸੀ, ਸਾਨੂੰ ਵੀ ਸ਼ਾਂਤਮਈ ਅਸੀਂ ਬੈਠੇ ਇੱਥੇ, ਸਾਨੂੰ ਅੱਡੇ ਤੇ ਅੱਜ ਵੀ ਬੂਥ ਨਹੀਂ ਲਾਉਣ ਦਿੱਤਾ ਗਿਆ।
ਕਿਹਨੇ ਰੋਕਿਆ?
ਨਾਂ ਲੈਣਾ ਜ਼ਰੂਰੀ ਨਹੀਂ ਹੁੰਦਾ।
ਨਹੀਂ, ਨਾਂ ਦੱਸ।
ਨਹੀਂ, ਨਾਂ ਲੈਣਾ ਜ਼ਰੂਰੀ ਨਹੀਂ ਹੁੰਦਾ। ਉਹਦੇ ਵਿੱਚ ਕੀ ਹੁੰਦਾ, ਵੇਖੋ, ਸੁਣੋ ਜੀ, ਉਹਦੇ ਵਿੱਚ ਕੀ ਹੁੰਦਾ ਵਾ, ਭਾਈਚਾਰਕ ਸਾਂਝ ਟੁੱਟਦੀ ਆ। ਅਸੀਂ ਨਹੀਂ ਚਾਹੁੰਦੇ, ਅਸੀਂ ਕਿਹਾ ਪਿੱਛੇ ਆ ਜਾਂਗੇ, ਕੋਈ ਗੱਲ ਨਹੀਂ।
ਐਦਾਂ ਨਹੀਂ ਭਾਈਚਾਰਕ ਸਾਂਝ ਟੁੱਟੂਗੀ। ਉਹ ਮੰਨਦੇ ਨੇ ਕਿ ਸਾਡਾ ਨੌਜਵਾਨ ਸ਼ਹੀਦ ਹੋ ਗਿਆ, ਨੌਜਵਾਨ ਦੇ ਗੋਲੀਆਂ ਵੱਜ ਗਈਆਂ ਤੇ ਇਹਨਾਂ ਨੇ ਸਾਡੇ ਜ਼ਖਮਾਂ ਤੇ ਲੂਣ ਪਾਤਾ, ਬੂਥ ਲਾ ਕੇ।
ਨਹੀਂ, ਨਹੀਂ ਸਰ, ਨਹੀਂ ਸਰ, ਇਦਾਂ ਨਹੀਂ, ਇਦਾਂ ਨਹੀਂ, ਇਦਾਂ ਨਹੀਂ ਹੁੰਦਾ। ਦੁੱਖ ਆ ਸਾਰਿਆਂ ਨੂੰ, ਸਾਰਿਆਂ ਨੂੰ ਦੁੱਖ ਆ, ਸਾਰਿਆਂ ਨੂੰ ਦੁੱਖ ਆ ਇਸ ਚੀਜ਼ ਦਾ, ਸਾਨੂੰ ਵੀ ਦੁੱਖ ਆ।
ਸਵਾਲ ਕਰਦੇ ਹੋ ਆਪਣੇ ਨੁਮਾਇੰਦੇ ਨੂੰ ਤੁਸੀਂ?
ਹਾਂਜੀ ਹਾਂਜੀ, ਸਾਨੂੰ ਦੁੱਖ ਵਾ।
ਸਵਾਲ ਕੀਤਾ ਹੈ ਤੁਸੀਂ ਕਿ ਉਹਨੂੰ ਗੋਲੀਆਂ ਕਿਉਂ ਮਾਰੀਆਂ?
ਸੁਣੋ ਜੀ, ਸੁਣੋ ਜੀ, ਨੁਮਾਇੰਦਾ ਆਏਗਾ ਇੱਥੇ, ਸਾਰੀ ਗੱਲਬਾਤ ਹੋ ਜਾਏਗੀ, ਬੈਠ ਕੇ ਗੱਲਬਾਤ ਹੋ ਸਕਦੀ ਆ, ਰੌਲਾ ਪਾਏ ਤੇ
ਅੱਜ ਤੇ ਵੋਟਾਂ ਹੋ ਜਾਣੀਆਂ ਤੇ 5 ਸਾਲ ਬਾਅਦ ਕਿਸੇ ਵੀ ਨੁਮਾਇੰਦੇ ਨੇ, ਕਿਸੇ ਵੀ ਪਾਰਟੀ ਦੇ ਕਿਸੇ ਨੁਮਾਇੰਦੇ ਨੇ ਨਜ਼ਰ ਨਹੀਂ ਆਉਣਾ ਪਿੰਡਾਂ ਦੇ ਵਿੱਚ।
ਨਹੀਂ ਜੀ, ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇਦਾਂ ਨਹੀਂ ਹੋਊਗਾ ਕਿ ਜੇ ਦੂਜੇ ਨਹੀਂ ਹੁੰਦੇ ਤੇ ਇਹ ਵੀ ਨਹੀਂ ਆਊਗਾ, ਇਦਾਂ ਨਹੀਂ ਹੋਊਗਾ।
ਬਾਕੀ ਸਾਨੂੰ
ਆਸ ਕਰਦੇ ਆ, ਆਸ ਕਰਦੇ ਆ ਕਿ ਇਹ ਆਪਣੀ ਗੱਲਬਾਤ ਸੁਣਨਗੇ।
ਨੇ ਸਵਾਲ ਕਰਦੇ ਹੋ ਉੱਦਾਂ ਤੁਸੀਂ, ਕਿਉਂਕਿ ਤੁਹਾਡੀ ਪਹਿਲੀ ਮੀਟਿੰਗ ਹੋਈ ਹੋਏਗੀ। ਮਨਦੀਪ ਸਿੰਘ ਮੰਨਾ BJP ਦੇ ਖਡੂਰ ਸਾਹਿਬ ਤੋਂ ਕੈਂਡੀਡੇਟ ਨੇ, ਪਹਿਲਾਂ ਅਕਾਲੀ ਦਲ ਦੇ ਵਿੱਚ ਵੀ ਰਹੇ ਨੇ, ਤੇ ਤੁਹਾਡੀ ਮੀਟਿੰਗ ਹੋਈ ਹੋਏਗੀ ਇਸ ਦੇ ਬਾਬਤ, ਤੁਸੀਂ ਸਵਾਲ ਨਹੀਂ ਰੱਖਿਆ ਕਿਸੇ ਨੇ ਵੀ ਅਜਿਹਾ?
ਵੇਖੋ, ਮੇਰੀ ਗੱਲ ਸੁਣੋ, ਸਾਡੇ ਤੇ ਖੁਦ ਹੀ ਇੰਨੀਆਂ ਪ੍ਰੋਬਲਮਾਂ ਨੇ ਸਾਡੇ ਭਾਈਚਾਰੇ ਦੀਆਂ, ਸਾਡੀਆਂ ਤਾਂ ਹਾਲੇ ਉਹ ਹੀ ਨਹੀਂ ਸੋਲਵ ਹੋਈਆਂ।
ਬਾਕੀ
ਉਹ ਤੋਂ ਪਹਿਲਾਂ ਦੀਆਂ, ਸ਼ੁਭਕਰਨ ਤੋਂ ਪਹਿਲਾਂ ਦੀਆਂ ਸਾਡੀਆਂ ਇੰਨੀਆਂ ਪ੍ਰੋਬਲਮ ਉਹ ਹੀ ਨਹੀਂ ਸੋਲਵ ਹੋਈਆਂ ਅੱਜ ਤੱਕ।
ਕਿਹੜੀਆਂ ਪ੍ਰੋਬਲਮਾਂ ਜੀ?
ਮੈਂ ਦੱਸ ਚੁੱਕਾ ਵਾਂ ਕਿ ਗਰੀਬ ਦਿਨੋਂ ਦਿਨ ਗਰੀਬ ਹੋਈ ਜਾ ਰਿਹਾ ਹਨਾ। ਜਿੱਦਾਂ ਕਿ ਕਣਕ ਆ, ਕਣਕ ਗਰੀਬ ਦੀ ਆ, ਲੈਣ ਕੌਣ ਦਿਆ? ਮੈਂ ਤੁਹਾਨੂੰ ਰਿਕਾਰਡ ਸਮੇਤ ਦਿਖਾ ਦਿੰਦਾ, 10,000 ਬੰਦਾ ਆਪਣੇ ਪਿੰਡ ਕਣਕ ਲੈਣ ਦਿਆ, ਪਰ ਗਰੀਬ ਨੂੰ ਕਣਕ ਮਿਲਦੀ ਨਹੀਂ, ਕਿੱਥੇ ਜਾਂਦੀ?
ਬਾਕੀ ਦੁੱਖ ਸਾਨੂੰ ਪੁੱਤ ਓਨਾ ਹੀ ਆ, ਸਾਨੂੰ ਦੁੱਖ ਕਿਤੇ ਸ਼ੋਭ ਕਰਨ ਦਾ ਹੈ ਨਹੀਂਗਾ।
ਹਨਾ। ਉੱਥੇ ਤਾਂ ਹਰੇਕ ਬੰਦੇ ਨੂੰ ਇਹ ਗੱਲ ਚਾਹੀਦੀ ਕਰਨਾ, ਕੰਮ ਚਾਹੀਦਾ ਵਾ, ਕਰਨਾ ਚਾਹੀਦਾ ਵਾ ਕਿ ਜਿਵੇਂ ਆਪਣੇ ਭਾਈਚਾਰੇ ਨੂੰ ਨਾਲ ਲੈ ਕੇ ਤੁਰਨਾ ਚਾਹੀਦਾ ਜੀ।
ਸਾਨੂੰ ਵੀ ਓਨਾ ਹੀ ਆ।
ਸਰਦਾਰ ਸਾਹਿਬ, ਇੱਕ ਵੱਡਾ ਸਵਾਲ ਰਿਹਾ ਹੈ ਤੇ ਜੇ ਮਾਝੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਖਾਸ ਕਰ ਨਸ਼ੇ ਨੂੰ ਲੈ ਕੇ ਗੱਲ ਚੱਲਦੀ ਆ, ਤਾਂ ਬਹੁਤ ਸਾਰੀਆਂ ਸਿਆਸੀ ਧਿਰਾਂ ਦਾ ਜੇ ਜ਼ਿਕਰ ਹੋਵੇ ਤੇ ਉਹ ਨਸ਼ੇ ਨੂੰ ਲੈ ਕੇ ਸੱਤਾ ਦੇ ਵਿੱਚ ਵੀ ਆਉਂਦੀਆਂ ਰਹੀਆਂ ਨੇ। ਕਿਵੇਂ ਦੇਖਦੇ ਹੋ ਜੀ, BJP ਨੂੰ ਸਪੋਰਟ ਤਾਂ ਕੀਤੀ ਜਾ ਰਹੀ ਹੈ ਤੇ ਨਸ਼ੇ ਦੀ ਬਾਬਤ BJP ਦਾ ਸਟੈਂਡ ਕੀ ਰਹਿ ਸਕਦਾ ਆ?
ਜਿਹੜਾ ਵੀ ਨਸ਼ਾ ਛਡਾਇਆ ਜਾਵੇ, ਬਹੁਤ ਘਾਟਾ ਇਸ ਕੰਮ ਦੇ ਵਿੱਚ ਤੇ ਬਿਲਕੁਲ ਆਪਾਂ ਬੰਦ ਕਰਾਇਆ ਜਾਵੇ। ਬਹੁਤ ਛੋਟੀ ਜਾਤ ਮਦਦ ਕਰਨ ਦੀ ਉਹਨਾਂ ਦੀ।
ਸਰ, ਨਸ਼ੇ ਪ੍ਰਤੀ ਤਾਂ ਆਪਾਂ ਸਾਰਿਆਂ ਨੂੰ ਵੇਖ ਲੈਣਾ। ਹੁਣ ਤੱਕ ਕਾਂਗਰਸ ਨੂੰ ਵੋਟਾਂ ਪਾਈਆਂ ਸੀ, ਕਾਂਗਰਸ ਨੇ ਕਿਹਾ ਸੀ 2 ਹਫ਼ਤਿਆਂ 'ਚ ਬੰਦ ਕਰ ਦਾਂਗੇ। ਆਮ ਨੂੰ ਵੋਟਾਂ ਪਾਈਆਂ ਸੀ, ਆਮ ਨੇ ਕਿਹਾ ਸੀ ਵੀ 2 ਹਫ਼ਤਿਆਂ 'ਚ ਬੰਦ ਕਰ ਦਾਂਗੇ ਜਾਂ 2 ਮਹੀਨਿਆਂ 'ਚ ਬੰਦ ਕਰ ਦਾਂਗੇ। ਹੋਇਆ ਬੰਦ? ਤੁਹਾਡੇ ਸਾਹਮਣੇ ਰਿਜ਼ਲਟ ਵੇਖ ਲਓ।
ਇਹੋ ਵੇਖ ਲਓ, ਇਹ ਤਾਂ ਸਾਰੇ ਸਮਾਜ ਨੂੰ, ਕੋਈ ਵੀ ਜਾਤ ਆ, ਕੋਈ ਵੀ ਧਰਮ ਆ, ਨਸ਼ੇ ਦਾ ਤਾਂ ਸਾਰਿਆਂ ਨੂੰ ਨੁਕਸਾਨ ਹੀ ਨੁਕਸਾਨ ਆ।
ਕਹਿੰਦੇ ਜੀ ਨੌਜਵਾਨ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਖੜਿਆ ਹੈ ਤਾਂ ਨਸ਼ੇ ਦੇ ਉੱਪਰ ਉਹਨੇ ਨੌਜਵਾਨ ਨੇ ਵਿਦੇਸ਼ ਤੋਂ ਆ ਕੇ ਆਪਣੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਨਸ਼ਾ ਛਡਾਊ ਕੇਂਦਰ ਖੋਲ੍ਹ ਕੇ ਲਗਾਤਾਰ ਕੰਮ ਕੀਤਾ ਤੇ ਉਹਦੀ ਸਪੋਰਟ ਕਰਨੀ ਚਾਹੀਦੀ ਆ।
ਠੀਕ ਆ, ਬਹੁਤ ਵਧੀਆ ਗੱਲ ਆ, ਪਰ ਆਪਾਂ ਆਪਣੇ ਪਿੰਡ ਨੂੰ ਵੇਖਾਂਗੇ। ਸਾਡੇ ਪਿੰਡ ਵੇਖ ਲਓ, ਜਿਵੇਂ ਕਿ ਗੁਰਦੁਆਰਾ ਸਾਹਿਬ ਹੈਗੇ ਨੇ ਆਪਣੇ ਪਿੰਡ, ਕਿੰਨੇ ਗੁਰਦੁਆਰੇ ਤੇ ਕਿੰਨੇ ਧਾਰਮਿਕ ਸਕੂਲ ਹੈਗੇ, ਤੁਸੀਂ ਦੱਸ ਦਿਓ। ਕੋਈ ਹੈਗਾ ਸਕੂਲ ਧਾਰਮਿਕ ਜਿੱਥੇ ਪੰਜਵੀਂ ਤੱਕ ਫ੍ਰੀ ਪੜ੍ਹਾਈ ਹੋਵੇ? ਜੇ ਅੱਜ ਬਾਬੇ ਵੀਰ ਸਿੰਘ ਦੇ ਗੁਰਦੁਆਰੇ ਮੰਨ ਲਓ ਪੰਜਵੀਂ ਤੱਕ ਸਕੂਲ ਹੋਵੇ, 500 ਬੱਚਾ ਪੜ੍ਹਦਾ ਹੋਵੇ, ਅੱਜ 500 ਪਰਿਵਾਰ ਅੰਮ੍ਰਿਤਪਾਲ ਦੇ ਨਾਲ ਹੁੰਦਾ, ਫ੍ਰੀ ਪੜ੍ਹਾਈ ਹੁੰਦੀ, ਪੰਜਵੀਂ ਤੱਕ ਫ੍ਰੀ ਸਕੂਲ ਹੁੰਦਾ, ਉੱਥੇ ਸਾਡੇ ਸਮਾਜ ਨੂੰ ਇੱਕ ਸਿੱਖਿਆ ਦਿੱਤੀ ਜਾਂਦੀ, ਗੁਰਮਤ ਸਿਖਾਈ ਜਾਂਦੀ। ਤੇ ਕਿੱਦਾਂ ਦਾ ਹੋਣਾ ਚਾਹੀਦਾ ਸੀ, ਤੁਸੀਂ ਦੱਸੋ? ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ? ਹੈਗਾ ਕੋਈ ਸਕੂਲ? ਤੁਸੀਂ ਦੱਸੋ, ਹੈਗਾ ਕੋਈ ਸਕੂਲ ਆਪਣੇ ਪਿੰਡ 'ਚ? ਗੁਰਮਤਿ ਸਕੂਲ ਹੈਗਾ ਕੋਈ? ਗੁਰਦੁਆਰੇ ਨੇ ਕਿਸੇ ਨੇ ਬਣਾਇਆ? ਅੱਜ ਵੋਟ ਕਹਿਣ ਦੀ ਲੋੜ ਨਹੀਂ ਅੰਮ੍ਰਿਤਪਾਲ ਨੂੰ।
ਨਾਲੇ ਅਸੀਂ ਵੀ ਮਹਾਰਾਜ ਨੂੰ ਮੰਨਣ ਵਾਲੇ, ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਅੰਮ੍ਰਿਤਪਾਲ ਬਹੁਤ ਸੋਹਣਾ ਕੰਮ ਕਰ ਰਿਹਾ। ਅਸੀਂ ਨਸ਼ਾ ਛਡਾਊ ਨੂੰ ਅਸੀਂ ਖੁਦ ਆਨੇ ਨਸ਼ੇ ਵਾਲੇ ਬੰਦੇ ਨੂੰ ਵੀ ਨਹੀਂ ਇਹ ਕਰਨਾ। ਅਸੀਂ ਸਾਡੀ 70 ਸਾਲ ਦੀ ਉਮਰ ਹੋ ਗਈ ਆ, ਸਾਨੂੰ ਇੱਥੋਂ ਤੱਕ ਗਰਾਊਂਡ ਤੇ ਆਉਣ ਨਹੀਂ ਦਿੱਤਾ ਕਿਸੇ ਨੇ ਸਰ, ਇੱਥੋਂ ਤੱਕ ਆਉਣ ਨਹੀਂ ਦਿੱਤਾ ਵੀ ਨਸ਼ਾ ਛਡਾਈਏ।
ਕਹਿੰਦੇ ਜੀ ਇਹਨਾਂ ਲੋਕਾਂ ਦੇ ਵਿੱਚੋਂ ਕੁਝ ਅਜਿਹੇ ਲੋਕ ਵੀ ਨੇ ਜਿਹੜੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ, ਜੇ ਅੰਮ੍ਰਿਤਪਾਲ ਜਿੱਤ ਗਿਆ ਤੇ ਉਹਨੇ ਵੱਖ-ਵੱਖ ਜਾਤਾਂ ਬਣਾ ਦੇਣੀਆਂ, ਵਰਨ ਬਣਾ ਦੇਣੇ ਆ, ਉਹਨਾਂ ਨੇ ਕਿਤੇ ਨਾ ਕਿਤੇ ਭਾਈਚਾਰਿਆਂ ਦਾ ਨੁਕਸਾਨ ਕਰਾ ਦੇਣਾ, ਅਜਿਹਾ ਕੂੜ ਪ੍ਰਚਾਰ ਵੀ ਕੀਤਾ।
ਸਾਡੇ ਵਿੱਚ ਨਹੀਂ ਇਹ ਭਾਈਚਾਰੇ ਦੀ ਸਾਂਝ ਟੁੱਟ ਸਕਦੀ। ਅੰਮ੍ਰਿਤਪਾਲ ਨੂੰ ਅਸੀਂ ਅੱਜ ਵੀ ਮਤਲਬ ਓਨਾ ਹੀ ਮੰਨਦੇ ਆ, ਉਹ ਵੀ ਸਾਡਾ ਬੱਚਾ ਵਾ, ਅੰਮ੍ਰਿਤਪਾਲ ਸਾਡਾ ਬੱਚਾ ਵਾ, ਪਰ ਅਸੀਂ ਖੁਦ ਮਹਾਰਾਜ ਨੂੰ ਮੰਨਣ ਵਾਲੇ ਆ, ਅੰਮ੍ਰਿਤ ਛਕਿਆ। ਅਸੀਂ ਆਨੇ ਵੀ ਦੁਨੀਆ ਨੂੰ ਅੰਮ੍ਰਿਤ ਛਕੋ, ਗੁਰ ਵਾਲੇ ਬਣੋ, ਦਾੜ੍ਹੀ ਕੇਸ ਸਭ ਕੁਝ ਰੱਖੋ। ਸਭ ਨੂੰ ਅਸੀਂ ਇਹ ਪਰਿਵਾਰ ਦੇ ਨਾਲ ਜੋੜ ਰਹੇ ਹਾਂ ਵੀ ਅਸੀਂ 30-35 ਸਾਲ ਹੋ ਗਏ ਗੁਰੂ ਦੇ ਲੜ ਲੱਗੇ, ਪਰ ਸਾਨੂੰ ਇਹ ਸੋਚ ਵਾਲਾ ਬੰਦਾ ਨਹੀਂ ਅਜੇ ਤੱਕ ਲੱਭਾ। ਸਭ ਤੋਂ ਪਹਿਲਾਂ ਇਹ ਬੰਦਾ ਆਇਆ ਵਾ ਅੰਮ੍ਰਿਤਪਾਲ, ਜਿਹਨੇ ਇਹ ਗੱਲ ਸੋਚੀ ਆ ਵੀ ਅੰਮ੍ਰਿਤ ਛਕਾ ਕੇ ਮੈਂ ਦੁਨੀਆ ਨੂੰ ਚੰਗੇ ਰਾਹ ਲਾਵਾਂ। ਠੀਕ ਹੈ ਨਾ ਸਰ? ਤੇ ਬਾਕੀ ਦੁਨੀਆ ਸਾਰੀ ਇਸੇ ਨਸ਼ਿਆਂ ਦੇ ਵਿੱਚ ਹੀ ਡੁੱਬ ਗਈ ਆ। ਅਜੇ ਖੰਡ ਚਾਹ ਘੱਟ ਮਿਲਦੀ ਆ, ਜਿੰਨਾ ਨਸ਼ਾ ਸਾਡੇ ਪਿੰਡ ਵਿੱਚ ਇੱਥੇ ਮਿਲਦਾ ਵਾ। ਅੱਡੇ ਤੇ ਚੱਲ ਜਾਓ, ਅੱਜ ਵੋਟਾਂ ਪੈ ਗਈਆਂ ਨਾ, ਤੇ ਕੱਲ ਨੂੰ ਤੁਸੀਂ ਵੇਖਿਓ, 1 ਮਿੰਟ ਦੇ ਵਿੱਚ ਸੀਟੀ ਮਾਰਨਗੇ ਨਾ, ਤੇ ਬਸ ਮੋਟਰਸਾਈਕਲ ਇੱਧਰੋਂ ਨਿਕਲ ਆਉਂਦਾ। ਮੈਂ ਉਸ ਗੱਲ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਕਰਦਾ ਹਾਂ।
ਵੋਟਾਂ ਦਾ ਦਿਨ ਆ ਤੇ ਕੀ ਲੱਗਦਾ ਕਿ ਰਾਤ ਦੇ ਜਾਂ 2 ਦਿਨ ਤੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਵੋਟਾਂ ਦੇ ਦਿਨਾਂ ਦੇ ਵਿੱਚ ਹੁਣ ਪ੍ਰਚਾਰ ਤੇ ਬੰਦ ਹੋ ਗਿਆ, ਹੁਣ ਹੋਰ ਚੀਜ਼ਾਂ ਵਰਤਾਈਆਂ ਜਾਣਗੀਆਂ ਵੋਟਾਂ ਲੈਣ ਵਾਸਤੇ?
ਹਾਂ ਹਾਂ, ਜ਼ਰੂਰ ਵਰਤਾਈਆਂ ਜਾਂਦੀਆਂ।
ਵਰਤਾਈਆਂ ਗਈਆਂ।
ਫੁੱਲ ਵਾ ਲੋਕੀ, ਫੁੱਲ ਵਾ, ਜਿੰਨਾ ਵੋਟਾਂ ਪਾਉਣੀਆਂ ਉਹ ਸਰ ਫੁੱਲ ਵਾ। ਨਹੀਂ ਤੇ ਮੇਰੇ ਨਾਲ ਚੱਲ ਚਲੋ, ਜਿਹੜੇ ਬੰਦੇ ਇਹ ਨਸ਼ਾ ਕਰਦੇ ਆ ਜਾਂ ਕੋਈ ਵੀ ਕੰਮ ਕਰਦੇ ਆ, ਉਹਨਾਂ ਨੂੰ ਮੈਂ ਖੁਦ ਆਖ ਦੂੰ ਵੀ ਆਹ ਬੰਦਾ ਕਰਦਾ ਵਾ। ਉਹ ਜੇ ਨਹੀਂ ਉਹਨਾਂ ਨਸ਼ਾ ਕੀਤਾ, ਉਹਨਾਂ ਸਿਰ ਸੁੱਟਿਆ ਹੋਊਗਾ। ਅਸੀਂ ਕਿੱਦਾਂ ਬੱਬਰ ਸ਼ੇਰ ਵਾਂਗੂ ਗੱਜਦੇ ਆ, ਅਸੀਂ ਗੁਰੂ ਦੇ ਸਿੱਖ ਵਾਂ, ਅਸੀਂ ਬੱਬਰ ਸ਼ੇਰ ਵਾਂਗੂ ਗੱਜਦੇ ਆ। ਅੰਮ੍ਰਿਤਪਾਲ ਦੀ ਅਸੀਂ ਨਾਲ ਉਹਦੇ ਅੰਮ੍ਰਿਤਪਾਲ ਵਾਂਗੂ ਗੱਜਦੇ ਆ, ਜਿੱਦਾਂ ਉਹ ਗੱਜਦਾ ਵਾ, ਅਸੀਂ ਉਦੋਂ ਇਦਾਂ ਗੱਜਦੇ ਆ। ਪਰ ਜੇ ਅਸੀਂ ਵੀ ਨਸ਼ਾ ਕਰੀਏ ਜਾਂ ਅਸੀਂ ਵੀ ਸੂਡਾ ਲਾਇਆ ਹੋਵੇ ਤੇ ਅਸੀਂ ਵੀ ਸਿਰ ਸੁੱਟ ਕੇ ਪਏ ਹੋਣਾ ਸੀ, ਠੀਕ ਹੈ ਨਾ? ਜ਼ਰੂਰ ਅਸੀਂ ਇਹ ਸਭ ਤੋਂ ਪਹਿਲਾਂ ਇਹੋ ਆਨੇ ਆ ਵੀ ਨਸ਼ਾ ਛਡਾਇਆ ਜਾਵੇ ਸਾਡੇ ਪਿੰਡ।
ਬਿਲਕੁਲ, ਇੱਥੇ ਅਸੀਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਜਿਹੜੇ BJP ਨੂੰ ਸਮਰਥਨ ਦੇਣ ਵਾਲੇ ਨੇ, ਉਹਨਾਂ ਦੇ ਵੱਲੋਂ ਵੱਡੀ ਦਾਅਵੇਦਾਰੀ ਹੈ ਕਿ ਸਾਡੇ ਵੱਲੋਂ BJP ਨੂੰ ਸਪੋਰਟ ਕੀਤਾ ਜਾ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਜਿਹੜੇ ਚੋਣ ਨਤੀਜੇ ਨੇ ਉਹ ਕਿਸ ਤਰੀਕੇ ਦੇ ਨਾਲ ਹੋਣਗੇ। ਅੱਗੇ ਦੀ ਗੱਲਬਾਤ ਲੈ ਕੇ ਵੀ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।